ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਸਵਾਗਤ ਕਰਦੇ ਹਾਂ ਜੀ ਆਪਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਲੈ ਕੇ ਆਏ ਹਾਂ ਬਹੁਤ ਸੋਹਣੀ ਆਈਟਮ, ਮੈਚਿੰਗਾਂ ਲੈ ਕੇ ਆਏ ਹਾਂ ਜੀ ਕੱਟ ਪੀਸਾਂ ਦੀਆਂ। ਆਪਣੇ ਕੋਲੇ ਜੀ ਸ਼ਰਟਾਂ ਸੀ, ਉਹਨਾਂ ਨਾਲ ਆਪਾਂ ਨੇ ਮੈਚਿੰਗ ਕੀਤੀ ਹੈ। ਬਹੁਤ ਪਿਆਰੇ ਸੂਟ ਬਣਾਏ ਨੇ ਆਪਾਂ ਨੇ। ਜਿਹੜਾ ਇਹ ਕੱਪੜਾ ਜੀ, ਇਹ ਜੀ ਰਹਿਣ ਵਾਲਾ ਮਸ਼ਲੀਨ ਸ਼ਿਮਰ ਜੀ, ਮਸ਼ਲੀਨ ਸ਼ਿਮਰ ਦਾ ਕੱਪੜਾ ਰਹਿਣ ਵਾਲਾ ਜੀ। ਅਤੇ ਬੋਟਮ ਜੀ ਇਹਨਾਂ ਨਾਲ ਆਪਾਂ ਨੇ ਸ਼ਿਮਰ ਦੀ ਬੋਟਮ ਲਗਾਈ ਹੋਈ ਹੈ ਜੀ, ਮੈਕਵਨ ਦੀ ਬੋਟਮ ਲਗਾਈ ਹੋਈ ਹੈ। ਆਪਾਂ ਪਹਿਲਾਂ ਤਾਂ ਸਾਰੇ ਆਪਾਂ ਇਹਦੇ ਵਿੱਚੋਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ। ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ ਜੀ, ਬਹੁਤ ਸੋਹਣੇ ਕਲਰ ਨੇ ਅਤੇ ਇੱਕ ਨੰਬਰ ਦੀ ਆਪਣੇ ਕੋਲ ਆਈਟਮ ਆਈ ਹੋਈ ਹੈ ਜੀ। ਕਿਉਂਕਿ ਮਸ਼ਲੀਨ ਸ਼ਿਮਰ ਦੀ ਡਿਮਾਂਡ ਸੀਗੀ ਮੇਰੀਆਂ ਭੈਣਾਂ ਦੀ, ਕਾਫੀ ਕਹਿ ਰਹੀਆਂ ਸੀ ਕਿ ਵੀਰੇ ਮਸ਼ਲੀਨ ਸ਼ਿਮਰ, ਮਸ਼ਲੀਨ ਸ਼ਿਮਰ। ਲੋ ਭੈਣੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਮਸ਼ਲੀਨ ਸ਼ਿਮਰ। ਬਹੁਤ ਪਿਆਰੇ ਪੀਸ ਨੇ ਜੀ ਅਤੇ ਮਸ਼ਲੀਨ ਸ਼ਿਮਰ ਦੇ ਕੱਟ ਪੀਸਾਂ ਦੇ ਨਾਲ ਆਪਾਂ ਤੁਹਾਨੂੰ ਮੈਚਿੰਗਾਂ ਵੀ ਲੈ ਕੇ ਆਏ ਹਾਂ। ਆਪਾਂ ਆਪਾਂ ਨੇ ਤੁਹਾਡਾ ਟਾਈਮ ਵੀ ਬਚਾਉਣਾ ਜੀ, ਕਿਉਂਕਿ ਤੁਸੀਂ ਕੱਟ ਪੀਸ ਲੱਭਦੇ ਹੋ, ਫਿਰ ਉਹਦੇ ਨਾਲ ਬੋਟਮਾਂ ਵੀ ਕਰਦੀ ਹੋ। ਇਹ ਸਾਰਾ ਕੁਛ ਤੁਹਾਨੂੰ ਜੀ ਆਪਾਂ ਇੱਥੇ ਹੀ ਪ੍ਰੋਵਾਈਡ ਕਰਵਾ ਦੇਣਾ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ, ਜਿਨ੍ਹਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜਾਂ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਸਿਰੇ ਦੀ ਇੱਕ ਆਪਾਂ ਕਹਿੰਦੀ ਕਹਾਉਂਦੀ ਆਈਟਮ ਲੈ ਕੇ ਆਏ ਹਾਂ ਜੀ। ਆਪਾਂ ਤੁਹਾਨੂੰ ਡਿਜ਼ਾਈਨ ਦੇ ਦਿਖਾਵਾਂਗੇ। ਸਭ ਤੋਂ ਪਹਿਲਾਂ ਤਾਂ ਇਹ ਵਾਲਾ ਡਿਜ਼ਾਈਨ ਚੈੱਕ ਕਰੋ। ਜਿਨ੍ਹਾਂ ਨੂੰ ਵੀ ਪੀਸ ਬਾਏ ਕਰਨਾ ਨਾ ਜੀ, ਉਹ ਆਪਣਾ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਇੱਥੋਂ ਹੀ ਸਕਰੀਨਸ਼ਾਟ ਲੈ ਕੇ ਉਸੇ ਨੰਬਰ ਦੇ ਉੱਤੇ WhatsApp ਕਰ ਸਕਦੇ ਨੇ ਜੀ ਅਤੇ ਆਪਣਾ ਐਡਰੈਸ ਭੇਜ ਦਿਆ ਕਰੋ ਜੀ। ਜਿਨ੍ਹਾਂ ਨੇ ਵੀ ਸੂਟ ਬਾਏ ਕਰਨੇ ਨੇ, ਉਹ ਸਕਰੀਨਸ਼ਾਟ ਲੈ ਕੇ ਅਤੇ ਉਹਦਾ ਨੰਬਰ ਦੇ ਉੱਤੇ ਉਸਨੂੰ ਭੇਜ ਕੇ ਆਪਣਾ ਐਡਰੈਸ ਭੇਜ ਦਿਆ ਕਰੋ ਜੀ, ਤਾਂ ਕਿ ਪਤਾ ਲੱਗ ਜੇ ਕਿ ਇਹ ਸੂਟ ਤੁਸੀਂ ਨੇ ਬਾਏ ਕਰਨਾ। ਲਓ ਜੀ, ਅਗਲੀ ਇਹਦੀ ਮੈਚਿੰਗ ਚੈੱਕ ਕਰੋ, ਬਹੁਤ ਪਿਆਰੀ ਹੈ ਜੀ, ਮਸ਼ਲੀਨ ਹੈ ਜੀ, ਮੈਕਵਨ ਦੇ ਨਾਲ ਇਹਦੇ ਬੋਟਮ ਲੱਗੀ ਹੋਈ ਹੈ। ਬਹੁਤ ਪਾਰਟੀ ਵੀਅਰ, ਬਹੁਤ ਸੋਹਣੇ ਸੂਟ ਨੇ ਜੀ ਇਹ। ਬਾਕੀ ਸੂਟ ਕਹਿਣ ਦੀ ਤਾਂ ਲੋੜ ਨਹੀਂ ਹੈਗੀ ਜੀ, ਆਪ ਹੀ ਮੂੰਹੋਂ ਬੋਲਦੇ ਨੇ। ਉਸ ਤੋਂ ਬਾਅਦ ਜੀ ਆਪਾਂ ਤੁਹਾਡੇ ਲਈ ਇੱਕ ਹੋਰ ਵੀ ਮੈਚਿੰਗ ਦਿਖਾਵਾਂਗੇ ਤੁਹਾਨੂੰ। ਸੋਹਣੇ ਸੋਹਣੇ ਕਲਰ ਨੇ ਜੀ, ਸੋਹਣੇ ਸੋਹਣੇ ਡਿਜ਼ਾਈਨ ਨੇ। ਵੀਡੀਓ ਦੇ ਵਿੱਚ ਥੋੜ੍ਹਾ ਫਰਕ ਰਹਿ ਸਕਦਾ, ਥੋੜ੍ਹਾ ਫਰਕ ਰਹਿ ਜਾਂਦਾ ਹੁੰਦਾ ਜੀ ਵੀਡੀਓ ਦੇ ਵਿੱਚ ਕਈ ਵਾਰੀ। ਇਹ ਦੇਖੋ, ਕਿਉਂਕਿ ਇਹਦੇ ਵਿੱਚ ਨਾ ਵੀਡੀਓ ਦੇ ਵਿੱਚ ਦੇਖਿਆ ਜਾਵੇ, ਜਿਹੜਾ ਇਹ ਗ੍ਰੀਨ ਕਲਰ ਹੈ, ਇਹ ਥੋੜ੍ਹਾ ਜਿਹਾ ਡਾਰਕ ਦਿਖਾਈ ਦੇ ਰਿਹਾ, ਪਰ ਇਹ ਇੰਨਾ ਹੈ ਨਹੀਂ, ਕਿਉਂਕਿ ਬਿਲਕੁਲ ਇਹਦੇ ਨਾਲ ਦਾ ਸੇਮ ਮਿਲਿਆ ਹੋਇਆ ਜੀ ਜਿੰਨਾ ਜਿਹੜਾ ਕਲਰ ਇਹ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਡਿਜ਼ਾਈਨ ਚੈੱਕ ਕਰੋ ਇੱਕ ਵਾਰੀ, ਕਿਉਂਕਿ ਫੋਟੋ ਤਾਂ ਤੁਹਾਨੂੰ ਦੁਬਾਰਾ ਵੀ ਪ੍ਰੋਵਾਈਡ ਕਰਵਾ ਦਾਂਗੇ ਇਸ ਦੀ, ਅਗਰ ਤੁਹਾਨੂੰ ਇੱਛਾ ਹੈਗੀ। ਪਰ ਪੀਸ ਬਹੁਤ ਪਿਆਰੇ ਨੇ ਜੀ, ਨਿੰਦਣ ਵਾਲੇ ਪੀਸ ਨਹੀਂ ਹੈਗੇ। ਮੈਚਿੰਗ ਚੈੱਕ ਕਰ ਸਕਦੇ ਹੋ। ਲਓ ਜੀ, ਹੁਣ ਵਾਰੀ ਅਗਲੇ ਪੀਸ ਦੀ। ਲਓ ਜੀ, ਕਰੋ ਜੀ ਚੈੱਕ, ਇਹ ਪੀਸ ਮੂੰਹੋਂ ਬੋਲਦੇ ਨੇ, ਇੱਕਦਮ ਡਿਜੀਟਲ ਪ੍ਰਿੰਟ, ਬੁਲਬੁਲ ਦੇ ਬੱਚੇ, ਉੱਠਵੇਂ ਪੀਸ ਨੇ ਜੀ ਇਹ। ਮੈਂ ਤਾਂ ਕਹਿੰਦਾ ਜੀ, ਅਗਰ ਤੁਸੀਂ ਇਹ ਸੂਟ ਕਿਸੇ ਨੂੰ ਗਿਫਟ ਵੀ ਕਰਨਾ ਨਾ, ਤਾਂ ਅਗਲੇ ਦੀ ਰੂਹ ਖੁਸ਼ ਹੋ ਜਾਏਗੀ। ਆਹ ਦੇਖੋ, ਇਹ ਸੂਟਾਂ ਦਾ ਪ੍ਰਾਈਜ਼ ਹੈ ਜੀ, ਤੁਸੀਂ ਪਰਸਨਲ ਮੈਸੇਜ ਕਰੋ ਜੀ, ਆਪਾਂ ਤੁਹਾਨੂੰ ਇਹਦਾ ਪ੍ਰਾਈਜ਼ ਦੱਸ ਦਾਂਗੇ। ਅਤੇ ਹੋਮ ਡਿਲੀਵਰੀ ਦੀ ਫੈਸਿਲਿਟੀ ਵੀ ਅਵੇਲੇਬਲ ਹੈ ਜੀ। ਘਰੇ ਬੈਠੇ ਵੀ ਅਗਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਘਰੇ ਬੈਠੇ ਵੀ ਆਪਾਂ ਇਹ ਸੂਟ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਘਰੇ ਬੈਠੇ ਤੁਹਾਨੂੰ ਇਹ ਸੂਟ ਮਿਲ ਜਾਏਗਾ ਜੀ। ਮੈਚਿੰਗ ਚੈੱਕ ਕਰੋ ਜੀ ਇੱਕ ਵਾਰੀ ਤੁਸੀਂ, ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਆਪਣੀ ਰਾਏ ਦਿਆ ਕਰੋ ਜੀ ਕਿ ਤੁਹਾਨੂੰ ਸਾਡਾ ਇਹ ਕੰਮ ਕਿਵੇਂ ਲੱਗਿਆ। ਅਸੀਂ ਨੇ ਮੈਚਿੰਗਾਂ ਕੀਤੀਆਂ ਨੇ ਜੀ। ਇਹ ਦੇਖੋ ਜੀ, ਪਿਆਰੇ ਪਿਆਰੇ ਪੀਸ ਨੇ ਜੀ। ਅਗਰ ਤੁਸੀਂ ਨੇ ਇਹਦੇ ਨਾਲ ਕੋਈ ਹੋਰ ਵੀ ਅਨਦਰ ਇਸ ਤੋਂ ਅਲੱਗ ਤੋਂ ਹੀ ਮੈਚਿੰਗ ਕਰਨੀ ਆ, ਤਾਂ ਉਹ ਵੀ ਹੋ ਜਾਏਗੀ। ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਅਗਰ ਤੁਸੀਂ ਨੇ ਇਹ ਪੀਸ ਦੇ ਨਾਲ ਜੀ ਇਹ ਵਾਲੀ ਮੈਚਿੰਗ ਕਰਨੀ ਹੈ, ਇਹ ਵੀ ਹੋ ਜਾਏਗੀ। ਅਗਰ ਵੀਡੀਓ ਦੇ ਵਿੱਚ ਵੈਸੇ ਤਾਂ ਸੇਮ ਆ ਜੀ, ਵੀਡੀਓ ਦੇ ਵਿੱਚ ਥੋੜ੍ਹਾ ਕਲਰ ਦਾ ਫਰਕ ਆ ਰਿਹਾ। ਅਗਰ ਤੁਹਾਨੂੰ ਇਹ ਮੈਚਿੰਗ ਸੋਹਣੀ ਲੱਗ ਰਹੀ ਹੈ ਤਾਂ ਇਹ ਮੈਚਿੰਗ ਵੀ ਆਪਾਂ ਕਰ ਦਾਂਗੇ, ਪਰ ਸਕਰੀਨਸ਼ਾਟ ਭੇਜ ਦਿਓ ਜੀ ਜਿਹੜਾ ਅਗਰ ਇਹ ਵਾਲੀ ਕਰਨੀ ਹੈ ਤਾਂ ਵੀ, ਅਗਰ ਇਹ ਵਾਲੀ ਕਰਨੀ ਹੈ ਤਾਂ ਵੀ ਮੈਨੂੰ ਸਕਰੀਨਸ਼ਾਟ ਭੇਜ ਦਿਓ ਜਿਹੜਾ ਤੁਸੀਂ ਨੇ ਇਹਦੇ ਵਿੱਚੋਂ ਕੱਢਣਾ। ਗੂੜ੍ਹੇ ਤੇ ਫਿੱਕੇ ਸਾਰੇ ਰੰਗ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ, ਤਾਂ ਕਿ ਕਿਸੇ ਨੂੰ ਕੋਈ ਐਵੇਂ ਨਾ ਹੋਵੇ ਕਿ ਸਾਰੇ ਕਲਰ ਵੀਡੀਓ ਡਾਰਕ ਕਲਰਾਂ ਦੀ ਪਾਤੀ। ਬਾਕੀ ਅਗਰ ਤੁਸੀਂ ਨੇ ਇਹਨਾਂ ਦਾ ਰੇਟ ਵੀ ਪੁੱਛਣਾ, ਮੈਨੂੰ ਡੀ ਐਮ ਕਰੋ ਜੀ ਪਰਸਨਲੀ। ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਤੁਸੀਂ ਉਸ ਨੰਬਰ ਦੇ ਉੱਤੇ ਜੀ ਮੈਸੇਜ ਕਰੋ ਅਤੇ ਰੇਟ ਆਪਾਂ ਤੁਹਾਨੂੰ ਦੱਸ ਦਾਂਗੇ। ਇਹ ਦੇਖੋ ਜੀ, ਮੈਚਿੰਗ ਇਸ ਦੀ ਇੰਨੀ ਜ਼ਿਆਦਾ ਪਿਆਰੀ ਹੈ ਨਾ, ਵੀਡੀਓ ਦੇ ਵਿੱਚ ਥੋੜ੍ਹਾ ਫਰਕ ਜ਼ਰੂਰ ਆ ਜਾਂਦਾ। ਅਗਰ ਤੁਸੀਂ ਨੇ ਇੱਦਾਂ ਦੀ ਮੈਚਿੰਗ ਕਰਨੀ ਹੈ, ਲਓ ਜੀ, ਇਹ ਤੁਹਾਡਾ ਟੇਸਟ ਹੈ ਜੀ, ਤੁਸੀਂ ਨੇ ਕੰਬੀਨੇਸ਼ਨ ਕਿਵੇਂ ਦਾ ਬਣਾਉਣਾ। ਬਟ ਮਸ਼ਲੀਨ ਦੇ ਨਾਲ ਜਿਹੜੀ ਇੱਦਾਂ ਦੀ ਮੈਚਿੰਗ ਹੁੰਦੀ ਹੈ ਨਾ, ਉਹ ਕਿਸੇ ਕਿਸੇ ਦੀ ਹੁੰਦੀ ਹੈ ਜੀ। ਆਪਾਂ ਮੇਰੀਆਂ ਭੈਣਾਂ ਲਈ ਐਵੇਂ ਦੀ ਡਿਮਾਂਡ ਆਪਾਂ ਨੇ ਪੂਰੀ ਕੀਤੀ ਹੈ। ਕੱਟ ਪੀਸਾਂ, ਇਹ ਕੱਟ ਪੀਸ ਨੇ ਜੀ। ਸ਼ਰਟਾਂ ਦਾ ਕੱਪੜਾ ਜੀ ਪੂਰਾ ਢਾਈ ਵੀ ਹੈ ਜੀ, ਅਤੇ ਜ਼ਿਆਦਾਤਰ ਤਿੰਨ ਮੀਟਰ ਕੱਪੜਾ ਸ਼ਰਟ ਦਾ, ਅਤੇ ਬੋਟਮ ਦਾ ਕੱਪੜਾ ਵੀ ਢਾਈ ਤੋਂ ਵੱਧ ਹੀ ਆ, ਢਾਈ ਤੋਂ ਪਲੱਸ ਤੁਹਾਨੂੰ ਬੋਟਮ ਦਾ ਕੱਪੜਾ ਦੇਵਾਂਗੇ। ਬਾਕੀ ਤੁਸੀਂ ਦੇਖ ਲਓ ਜੀ, ਪੀਸ ਮੂੰਹੋਂ ਬੋਲਦੇ ਨੇ, ਕਹਿਣ ਦੀ ਲੋੜ ਨਹੀਂ ਹੈਗੀ ਜੀ ਇਹ ਕੀ ਆਪਾਂ ਆਖੀ ਜਾਈਏ ਕਿ ਐਵੇਂ ਆ ਐਵੇਂ ਆ, ਪਰ ਪੀਸ ਮੂੰਹੋਂ ਬੋਲਦੇ ਨੇ। ਕਿਸੇ ਨੇ ਬਾਏ ਕਰਨੇ ਨੇ, ਉਹ ਪੀਸ ਸਾਡੇ ਕੋਲੋਂ ਖਰੀਦ ਸਕਦੇ ਨੇ ਜੀ। ਦੇਖੋ, ਘਰ ਬੈਠੇ ਵੀ ਤੁਹਾਨੂੰ ਇਹ ਪੀਸ ਮਿਲ ਜਾਣਗੇ। ਬਾਕੀ ਕਲਰ ਦੇਖੋ ਜੀ, ਬਿਲਕੁਲ ਸੇਮ ਹੋਏ ਪਏ ਨੇ। ਲਓ ਜੀ, ਹੁਣ ਵਾਰੀ ਅਗਲੇ ਦੀ, ਕਰੋ ਜੀ ਚੈੱਕ, ਇੱਕ ਨੰਬਰ ਦੇ ਪੀਸ ਨੇ।
ਸਕਰੀਨ ਦੇ ਉੱਤੇ ਆਪਣਾ ਨੰਬਰ ਚੱਲ ਰਿਹਾ ਜੀ ਅਠਾਸੀ ਜ਼ੀਰੋ ਬਾਈ ਚਾਰ ਹਜ਼ਾਰ ਅੱਠ। ਆਪਾਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦੇ ਹਾਂ, ਅਠਾਸੀ ਜ਼ੀਰੋ ਬਾਈ ਚਾਰ ਹਜ਼ਾਰ ਅੱਠ ਨੰਬਰ ਦੇ ਉੱਤੇ ਮੈਸੇਜ ਕਰੋ ਜੀ, ਕਾਲ ਕਰੋ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਹਰ ਇੱਕ ਦਾ ਆਪਾਂ ਜਵਾਬ ਦੇ ਦਈਏ ਜੀ, ਰਿਪਲਾਈ ਕਰਦੇ ਹਾਂ ਜੀ। ਅਗਰ ਕਿਸੇ ਦਾ ਨਹੀਂ ਵੀ ਰਿਪਲਾਈ ਹੁੰਦਾ ਜੀ, ਕਾਲ ਨਹੀਂ ਅਟੈਂਡ ਹੁੰਦੀ, ਤਾਂ WhatsApp ਦੇ ਉੱਤੇ ਮੈਸੇਜ ਕਰ ਦਿਓ ਜੀ। WhatsApp ਦੇ ਉੱਤੇ ਆਪਾਂ ਜੀ ਹੰਡਰਡ ਪਰਸੈਂਟ ਜੀ ਆਪਾਂ ਪੰਜ ਸੱਤ ਮਿੰਟ ਦੇ ਵਿੱਚ ਰਿਪਲਾਈ ਕਰ ਦਿੰਦੇ ਹੁੰਦੇ ਹਾਂ ਜੀ। ਦੇਖੋ ਜੀ, ਕੋਈ ਵੀ ਪੀਸ ਚਾਹੀਦਾ ਹੋਇਆ ਇੱਥੋਂ ਹੀ ਸਕਰੀਨਸ਼ਾਟ ਲਈਓ। ਸਕਰੀਨਸ਼ਾਟ ਲੈ ਕੇ ਮੇਰਾ ਨੰਬਰ ਚੱਲ ਰਿਹਾ ਜੀ, ਉਹਦੇ ਉੱਤੇ ਤੁਸੀਂ WhatsApp ਕਰ ਦਿਓ ਇੱਕ ਵਾਰੀ, ਅਤੇ ਇੱਕ ਖੇਚਲਾ ਹੋਰ ਕਰ ਲਿਓ, ਨਾਲ ਹੀ ਆਪਣਾ ਐਡਰੈਸ ਭੇਜ ਦਿਓ ਜੀ, ਤਾਂ ਕਿ ਪਤਾ ਲੱਗ ਜੇ ਕਿ ਤੁਸੀਂ ਨੇ ਪੀਸ ਬਾਏ ਕਰਨਾ ਅਤੇ ਇਹ ਪੀਸ ਤੁਹਾਡੇ ਐਡਰੈਸ ਦੇ ਉੱਤੇ ਪਹੁੰਚ ਜਾਏਗਾ। ਇਹ ਦੇਖੋ ਜੀ। ਲਓ ਜੀ, ਹੁਣ ਅਗਲੀ ਮੈਚਿੰਗ ਦੇਖੋ ਜੀ। ਵੀਡੀਓ ਨੂੰ ਸਕਿਪ ਨਾ ਕਰਿਓ, ਮੈਚਿੰਗਾਂ ਦੇ ਥੱਲੇ ਥੱਲੇ ਆਪਾਂ ਨੇ ਇੰਨੀਆਂ ਸੋਹਣੀਆਂ ਸੋਹਣੀਆਂ ਮੈਚਿੰਗਾਂ ਲਾ ਰੱਖੀਆਂ ਨੇ, ਬਸ ਵੀਡੀਓ ਨਾ ਸਕਿਪ ਕਰਿਓ, ਐਂਡ ਤੱਕ ਦੇਖਦੇ ਜਾਈਓ। ਜਿਨ੍ਹਾਂ ਨੂੰ ਜਿਹੜੀ ਮੈਚਿੰਗ ਵਧੀਆ ਲੱਗਦੀ ਹੈ ਜੀ, ਉਹ ਸਾਨੂੰ ਭੇਜ ਦਿਓ, ਅਸੀਂ ਤੁਹਾਡੇ ਤੱਕ ਭੇਜ ਦਾਂਗੇ, ਜਿਨ੍ਹਾਂ ਨੂੰ ਜਿਹੜੀ ਮੈਚਿੰਗ ਸੋਹਣੀ ਲੱਗਦੀ ਹੈ। ਲਓ ਜੀ, ਹੁਣ ਵਾਰੀ ਅਗਲੀ ਦੀ। ਲਓ ਜੀ, ਛਾਂਟਵੇਂ ਜਿਹੇ ਪੀਸ ਨੇ ਜੀ ਇਹ, ਬਿਲਕੁਲ ਛਾਂਟਵੇਂ ਜਿਹੇ, ਸਭ ਤੋਂ ਵੱਧ ਟ੍ਰੈਂਡਿੰਗ 'ਚ ਚੱਲਣਗੇ ਜੀ, ਸਭ ਤੋਂ ਵੱਧ। ਲਓ ਜੀ, ਮੈਚਿੰਗਾਂ ਤਾਂ ਮੂੰਹੋਂ ਬੋਲਦੀਆਂ ਨੇ। ਬਾਕੀ ਕੋਈ ਗੱਲ ਨਹੀਂ, ਅਗਰ ਤੁਹਾਨੂੰ ਜਿਹੜਾ ਵੀ ਕੋਈ ਪਸੰਦ ਹੋਊਗਾ ਤਾਂ ਉਹਦੀ ਫੋਟੋ ਜ਼ਰੂਰ ਭੇਜਿਓ। ਇਹ ਦੇਖੋ, ਪਹਿਲਾਂ ਆਪਾਂ ਨੇ ਇਸ ਨਾਲ ਇੱਦਾਂ ਦੀ ਬੋਟਮ ਲਾਈ ਸੀ, ਹੁਣ ਕਿਸੇ ਨੂੰ ਅਗਰ ਇਹ ਇਹ ਫੁੱਲ ਨਾਲ ਦੀ ਬੋਟਮ ਚਾਹੀਦੀ ਹੈ, ਉਹ ਬੋਟਮ ਮਿਲ ਜੂਗੀ, ਪਰ ਕਲਰ ਬਿਲਕੁਲ ਸੇਮ ਸੇਮ ਕੀਤੇ ਪਏ ਨੇ। ਲਓ ਜੀ, ਵਾਰੀ ਹੈ ਹੁਣ ਅਗਲੇ ਪੀਸ ਦੀ। ਲਓ ਜੀ, ਡਿਜੀਟਲ ਪ੍ਰਿੰਟ ਹੈ ਜੀ, ਬਿਲਕੁਲ ਬਿਲਕੁਲ ਡਿਜੀਟਲ ਪ੍ਰਿੰਟ ਨੇ। ਆ ਦੇਖੋ, ਨਾਲ ਬੋਟਮ ਲਾਈ ਹੈ, ਬਾਕੀ ਪੀਸ ਹੀ ਮੂੰਹੋਂ ਬੋਲਦੇ ਨੇ ਜੀ। ਛਾਂਟਵੇਂ ਪੀਸ ਨੇ, ਇੱਕਦਮ ਬੁਲਬੁਲ ਦੇ ਬੱਚੇ ਜਿਹੜੇ ਕਹਿੰਦੇ ਹੁੰਦੇ ਨੇ। ਲਓ ਜੀ, ਇਹ ਪੀਸ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ, ਕਈ ਵਾਰੀ ਡਬਲ ਪੀਸ ਆ ਜਾਂਦੇ ਨੇ। ਆ ਲਓ ਜੀ, ਕਰੋ ਚੈੱਕ। ਅਗਰ ਕੋਈ ਆਪਣੀ ਸ਼ੋਪ 'ਤੇ ਆਉਣਾ ਚਾਹੁੰਦੇ ਨੇ ਜੀ, ਆਪਣੀ ਸ਼ੋਪ ਦਾ ਪਤਾ ਗੁਰੂ ਕਿਰਪਾ ਕਲੋਥ ਹਾਊਸ, ਪਿੰਡ Kamana, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ, ਜੋ ਕਿ ਹਰਿਆਣੇ ਦੇ ਵਿੱਚ ਸਥਿਤ ਹੈ ਜੀ। ਬਾਕੀ ਵੀਡੀਓ ਦੇ ਉੱਤੇ ਜੀ ਆਪਣੀ ਸ਼ੋਪ ਦਾ ਨਾਮ ਜੀ ਆਪਾਂ ਮੈਂਸ਼ਨ ਕਰਦੇ ਹੁੰਦੇ ਹਾਂ, Guru Kirpa cloth house, village Kamana ਜੀ, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ। ਆਹ ਦੇਖੋ ਜੀ, ਹੁਣ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਕਿਉਂਕਿ ਪਹਿਲਾਂ ਜਿਹੜੇ ਕੱਟ ਪੀਸ ਆਉਂਦੇ ਹੁੰਦੇ ਸੀ, ਆਪਾਂ ਉਹਦੇ ਵਿੱਚ ਸੂਟ ਤਾਂ ਕੱਢ ਹੀ ਦਿੰਦੇ ਹੁੰਦੇ। ਜਿਹੜੀਆਂ ਮੇਰੀਆਂ ਭੈਣਾਂ ਨੇ ਸ਼ਰਟਾਂ ਲੈਣੀਆਂ ਹੁੰਦੀਆਂ ਸੀ, ਮੈਚਿੰਗ ਚਾਹੀਦੀ ਹੁੰਦੀ ਸੀ, ਉਹਨਾਂ ਲਈ ਬਹੁਤ ਸਮੱਸਿਆ ਆਉਂਦੀ ਸੀ। ਕਈ ਵਾਰੀ ਬੋਟਮ ਨਹੀਂ ਮਿਲਦੀ ਸੀ, ਅਗਰ ਮਿਲ ਜਾਂਦੀ ਤਾਂ ਕੱਪੜੇ ਦੀ ਵੱਧ ਹੋ ਜਾਂਦਾ, ਘੱਟ ਹੋ ਜਾਂਦਾ। ਲਓ ਜੀ, ਹੁਣ ਆਪਾਂ ਨੇ ਤੁਹਾਡੇ ਲਈ ਸਾਰੀ ਆਪਾਂ ਨੇ ਇਹ ਕਮੀ ਪੂਰੀ ਕਰਤੀ। ਬੋਟਮ ਦਾ ਕੱਪੜਾ ਢਾਈ ਤੋਂ ਪਲੱਸ, ਸ਼ਰਟ ਦਾ ਕੱਪੜਾ ਵੱਧ ਤੋਂ ਵੱਧ ਆਪਾਂ ਤਿੰਨ ਮੀਟਰ ਦੇਵਾਂਗੇ ਜੀ ਤੁਹਾਨੂੰ। ਰੇਟ ਤੇ ਅਗਰ ਰੇਟ ਦੀ ਗੱਲ ਕਰੀਏ, ਪਰਸਨਲੀ ਮੈਸੇਜ ਕਰੋ ਜੀ, ਆਪਾਂ ਤੁਹਾਨੂੰ ਇਸ ਦਾ ਪ੍ਰਾਈਜ਼ ਵੀ ਦੱਸ ਦਾਂਗੇ। ਦੇਖੋ ਜੀ, ਇਹ ਸੀ ਜੀ ਆਪਣੀਆਂ ਮੈਚਿੰਗਾਂ। ਹੁਣ ਵਾਰੀ ਹੈ ਜੀ ਕੱਟ ਪੀਸਾਂ ਦੀ। ਹੁਣ ਆਪਾਂ ਤੁਹਾਨੂੰ ਕੱਟ ਪੀਸ ਸ਼ੋਅ ਕਰਾਂਗੇ। ਦੇਖੋ ਜੀ, ਇਹ ਕੱਟ ਪੀਸ ਨੇ ਜੀ। ਇਹਦੀ ਕੱਟ ਦੀ ਗੱਲ ਕਰੀਏ, ਕੱਟ ਹੈ ਜੀ ਇਹਦੀ ਤਿੰਨ ਮੀਟਰ ਦੀ। ਲਓ ਜੀ, ਇਹ ਇੱਕ ਪੀਸ ਜੀ ਚਾਰ ਸੌ ਪੰਜਾਹ ਦਾ ਰਹਿਣ ਵਾਲਾ, ਚਾਰ ਸੌ ਪੰਜਾਹ ਦਾ ਪੀਸ ਹੈ ਜੀ ਇੱਕ ਇਹ, ਅਤੇ ਕੱਪੜਾ ਪੂਰਾ ਤਿੰਨ ਮੀਟਰ ਹੈ ਜੀ। ਅਗਰ ਕਿਸੇ ਨੇ ਸ਼ਰਟਾਂ ਬਣਾਉਣੀਆਂ ਨੇ, ਆਹ ਲਓ ਜੀ, ਮਸ਼ਲੀਨ ਸ਼ਿਮਰ ਹੈ ਜੀ, ਮੂੰਹੋਂ ਬੋਲਦੇ ਕਲਰ ਨੇ। ਆਹ ਦੇਖੋ ਜੀ, ਆਪਾਂ ਬਾਰ-ਬਾਰ ਕਹਿ ਰਹੇ ਹਾਂ ਕਿ ਆਪਾਂ ਨੂੰ ਕਹਿਣ ਦੀ ਲੋੜ ਨਹੀਂ ਹੈਗੀ। ਆਹ ਲਓ ਜੀ, ਉਸ ਤੋਂ ਬਾਅਦ ਜੀ ਵਾਰੀ ਹੈ ਬਲੈਕ ਕਲਰ ਦੀ। ਅਗਰ ਤੁਸੀਂ ਨੇ ਬਲੈਕ ਕਲਰ ਦੇ ਵਿੱਚ ਸੂਟ ਬਣਾਉਣਾ ਨਾ, ਇਹ ਲਓ ਦੋ ਪੀਸ ਮਿਲ ਗਏ ਜੀ, ਦੋ ਪੀਸ ਮਿਲ ਜਾਂਦੇ ਨੇ, ਤਿੰਨ ਤਿੰਨ ਮੀਟਰ ਦੇ ਦੋ ਪੀਸ ਨੇ ਜੀ। ਆ ਲਓ, ਆਪਣਾ ਸੂਟ ਪੂਰਾ ਕਰੋ। ਉਸ ਤੋਂ ਬਾਅਦ ਜੀ ਫਿੱਕੇ ਕਲਰ ਤੇ ਆਪਣਾ ਗੂੜੇ ਕਲਰ, ਲਾਈਟ ਤੇ ਡਾਰਕ ਕਲਰ ਮਿਕਸ ਚਾਰਟ ਹੈ ਜੀ। ਸੋਹਣੇ ਸੋਹਣੇ ਪੀਸ ਰਹਿਣ ਵਾਲੇ ਨੇ, ਮਿਕਸ ਚਾਰਟ ਹੈ ਜੀ। ਮੇਰੀਆਂ ਚਾਚੀਆਂ, ਤਾਈਆਂ, ਭੈਣਾਂ ਕੋਈ ਵੀ ਇਹਨਾਂ ਪੀਸਾਂ ਨੂੰ ਬਾਏ ਕਰ ਸਕਦੇ ਨੇ ਜੀ। ਆਹ ਦੇਖੋ, ਬਹੁਤ ਪਿਆਰੇ ਕਲਰ ਨੇ। ਮਸ਼ਲੀਨ ਜੀ ਇਹ ਸ਼ਿਮਰ ਹੈ, ਮਸ਼ਲੀਨ ਸ਼ਿਮਰ ਦਾ ਇਹਦਾ ਸਟੱਫ ਰਹਿਣ ਵਾਲਾ ਜੀ, ਅਤੇ ਕੱਪੜਾ ਬਹੁਤ ਪਿਆਰਾ। ਆਪਾਂ ਤੁਹਾਨੂੰ ਇਹਦੀ ਹੋਰ ਵੀਡੀਓ ਵੀ ਕੋਸ਼ਿਸ਼ ਕਰਾਂਗੇ ਕਿ ਇੱਕ ਵੀਡੀਓ ਹੋਰ ਵੀ ਪਾਵਾਂਗੇ। ਆਹ ਦੇਖੋ ਜੀ, ਇਹਦੀ ਕੱਟ ਜੀ ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਆ। ਪਿਆਰੇ ਪਿਆਰੇ ਪੀਸ ਨੇ, ਇੱਕ ਚੰਗੇ ਘਰ ਦਾ ਮਾਲ ਆ ਜੀ ਇਹ। ਇਹ ਪੀਸ ਆਉਂਦੇ ਵੀ ਕਦੇ ਕਦੀ ਹੁੰਦੇ ਨੇ, ਜਦੋਂ ਆਉਂਦੇ ਨੇ ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਨੇ। ਸੋ ਆਪਾਂ ਇਹੀ ਕਹਿੰਦੇ ਹਾਂ ਜੀ, ਅਗਰ ਚਾਹੀਦਾ ਨਾ, ਪਹਿਲਾਂ ਤਾਂ ਵੀਡੀਓ ਦੀ ਟਾਈਮਿੰਗ ਦੇਖ ਲਓ। ਆਪਾਂ ਸ਼ਾਮ ਨੂੰ ਵੀਡੀਓ ਪਾ ਰਹੀ ਪਾ ਰਹੇ ਹਾਂ ਨਾ, ਇਹ ਟਾਈਮਿੰਗ ਦੇਖ ਲਓ ਜੀ। ਇਹ ਕੱਲ੍ਹ ਜਾਂ ਪਰਸੋਂ ਤੱਕ ਸੇਲ ਹੋ ਜਾਣੇ ਨੇ ਸਾਰੇ। ਇਹਨਾਂ ਨਾਲ ਕੋਈ ਬੋਟਮਾਂ ਅਗਰ ਤੁਸ ਤੁਹਾਨੂੰ ਕੋਈ ਇੱਛਾ ਹੈਗੀ ਹੈ ਕਿ ਲਾਉਣ ਦੀ, ਆਪਾਂ ਲਾ ਦਾਂਗੇ, ਬੋਟਮ ਇਹਦੇ ਨਾਲ ਲਾ ਦਾਂਗੇ। ਹੁਣ ਜੀ ਦੋ ਮੀਟਰ ਦੇ ਪੀਸ ਨੇ, ਕੋਈ ਮੇਰੀਆਂ ਭੈਣਾਂ ਦੀ ਦੋ ਮੀਟਰ ਦੀ ਸ਼ਰਟ ਬਣ ਜਾਂਦੀ ਆ। ਹੁਣ ਆਪਾਂ ਵੀਡੀਓ ਨੂੰ ਲੰਬਾ ਨਹੀਂ ਕਰਾਂਗੇ, ਫਟਾਫਟ ਦਿਖਾਵਾਂਗੇ ਜੀ। ਪੀਸਾਂ ਨੂੰ ਦੇਖਦੇ ਰਹੀਓ, ਵੀਡੀਓ ਨੂੰ ਥੋੜ੍ਹਾ ਅਗਰ ਤੁਸੀਂ ਸਲੋ ਕਰਕੇ ਦੇਖਿਆ ਕਰੋ। ਆਹ ਦੇਖੋ ਜੀ, ਕਿਉਂਕਿ ਸਕਿੱਪ ਨਾ ਕਰਿਆ ਕਰੋ। ਅਗਰ ਤੁਸੀਂ ਵੀਡੀਓ ਸਕਿੱਪ ਕਰਤੀ ਜੀ ਤਾਂ ਮਨ ਕਰੇ ਸੋਹਣੇ ਸੋਹਣੇ ਪੀਸ ਪਿੱਛੇ ਰਹਿ ਜਾਂਦੇ ਨੇ। ਆਹ ਦੇਖੋ, ਲਓ ਜੀ, ਆਪਾਂ ਫੋਟੋ ਦੀ ਦੁਬਾਰਾ ਵੀ ਪ੍ਰੋਵਾਈਡ ਕਰਵਾ ਦਾਂਗੇ। ਇਹ ਜੀ ਦੋ ਦੋ ਮੀਟਰ ਵਾਲੇ ਪੀਸ ਨੇ। ਲਓ ਜੀ, ਕਲਰ ਚੈੱਕ ਕਰੀ ਜਾਓ ਤੁਸੀਂ, ਬਾਕੀ ਆਪਾਂ ਨੂੰ ਤਾਂ ਕਹਿਣ ਦੀ ਲੋੜ ਨਹੀਂ ਹੈਗੀ ਜੀ। ਛਾਂਟਵੇਂ ਜੇ ਪੀਸ ਨੇ। ਆਹ ਦੇਖੋ ਜੀ, ਲਾਈਟ ਕਲਰ ਨਾਲ ਬਾਟਮ ਲੱਗੇਗੀ, ਕਿਵੇਂ ਵੀ ਲਾ ਸਕਦੇ ਹੋ ਤੁਸੀਂ। ਇਹ ਦੋ ਪੀਸ ਨੇ ਜੀ, ਚਾਰ ਮੀਟਰ ਹੋ ਜਾਏਗਾ। ਅਗਰ ਕਿਸੇ ਮੇਰੀ ਭੈਣ ਦਾ ਚਾਰ ਮੀਟਰ ਦਾ ਸੂਟ ਬਣਦਾ, ਉਹ ਬਣਾ ਸਕਦੇ ਨੇ ਜੀ। ਆਹ ਲਓ, ਆਹ ਪੀਸ ਵੀ ਦੋ ਨੇ। ਆਹ ਦੇਖੋ ਜੀ, ਪੀਸ ਚੈੱਕ ਕਰਦੇ ਜਾਈਓ ਜੀ, ਕੱਲਾ ਕੱਲਾ ਪੀਸ ਮੂੰਹੋਂ ਬੋਲਦਾ। ਆਹ ਦੇਖੋ ਜੀ, ਉਸ ਤੋਂ ਬਾਅਦ ਜੀ ਇਹ ਵਾਲੇ ਪੀਸ ਵੀ ਦੋ ਦੋ ਮੀਟਰ ਦੇ ਨੇ। ਆਹ ਪੀਸ ਵੀ ਦਿਖਾ ਦਿੰਦੇ ਜੀ, ਦੋ ਮੀਟਰ ਦੇ ਨੇ। ਢਾਈ ਢਾਈ ਮੀਟਰ ਦੇ ਪੀਸ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਲਓ ਜੀ, ਫਟਾਫਟ ਚੈੱਕ ਕਰਦੇ ਜਾਈਓ ਜੀ, ਕਿਉਂਕਿ ਹੁਣ ਆਪਣੀ ਵੀਡੀਓ ਥੋੜ੍ਹੀ ਲੰਬੀ ਹੋ ਰਹੀ ਹੈ। ਆਹ ਦੇਖੋ ਜੀ, ਢਾਈ ਢਾਈ ਦੇ ਦੋ ਪੀਸ ਲਾ ਕੇ ਪੰਜ ਮੀਟਰ ਹੋ ਜਾਏਗਾ ਜੀ। ਆਪਾਂ ਵੀਡੀਓ ਨੂੰ ਲੰਬਾ ਨਹੀਂ ਕਰਨਾ ਚਾਹੁੰਦੇ। ਸੋਹਣੇ ਸੋਹਣੇ ਕਲਰ ਨੇ ਜੀ। ਵੀਡੀਓ ਨੂੰ ਰੋਕਿਓ, ਰੋਕ ਕੇ ਵੀਡੀਓ ਨੂੰ ਸਲੋ ਕਰਕੇ ਅਤੇ ਪੀਸ ਦੇਖਿਓ ਜੀ। ਜਿਹੜਾ ਪੀਸ ਚਾਹੀਦਾ ਹੋਇਆ ਉਹਦਾ ਸਕਰੀਨਸ਼ਾਟ ਲਈਓ। ਬਾਕੀ ਅਗਰ ਤੁਸੀਂ ਇਹਨਾਂ ਨਾਲ ਦੁਪੱਟਿਆਂ ਦੀ ਉਹ ਹੈ ਜੀ ਇੱਛਾ, ਆਪਾਂ ਨੇ ਵੀਡੀਓ ਪਾਈ ਸੀ ਕਮਲ ਚਨੂਨ ਦੀ, ਕਮਲ ਚਨੂਨ ਦੀ ਵੀਡੀਓ ਪਾਈ ਸੀ। ਇੱਕ ਆਪਣੇ ਕੋਲੇ ਪਿਓਰ ਬੰਬਰ ਮਿਲ ਜੇਗਾ ਜੀ, ਅਰਜੁਨ ਕੰਪਨੀ ਦਾ ਜੀ, ਆਪਣੇ ਕੋਲੇ ਪਿਓਰ ਦਾ ਦੁਪੱਟਾ ਜੀ, ਦੇਖ ਸਕਦੇ ਹੋ ਜੀ, ਕਲਾਸਿਕ ਸ਼ਿਫੂਨ। ਉਸ ਤੋਂ ਬਾਅਦ ਜੀ ਪਿਓਰ ਬੰਬਰ ਦੇ ਦੁਪੱਟੇ ਆਪਣੇ ਕੋਲ ਮਿਲ ਜਾਣਗੇ, ਅਗਰ ਇਹਨਾਂ ਨਾਲ ਤੁਸੀਂ ਨੇ ਲਾਉਣੇ ਨੇ। ਅਤੇ ਔਰਗੈਂਜ਼ੇ ਦੇ ਦੁਪੱਟੇ ਮਿਲ ਜਾਣਗੇ ਜੀ, ਕਮਲ ਚਨੂਨ ਮਿਲ ਜੇਗੀ ਜੀ, ਟੈਬੀ ਦੇ ਦੁਪੱਟੇ ਮਿਲ ਜਾਣਗੇ, ਟੈਬੀ ਮਸ਼ਲੀਨ, ਟੈਬੀ ਸਿਲਕ, ਕਿਵੇਂ ਦਾ ਵੀ ਦੁਪੱਟਾ ਤੁਸੀਂ ਤੁਹਾਨੂੰ ਅਗਰ ਕੋਈ ਪਸੰਦ ਆ ਤੁਸੀਂ ਨੇ ਲਾਉਣਾ, ਉਹ ਵੀ ਆਪਣੇ ਕੋਲੋਂ ਬਾਏ ਕਰ ਸਕਦੇ ਨੇ ਜੀ, ਕਿਉਂਕਿ ਇੱਕੋ ਹੀ ਪਾਰਸਲ ਦੇ ਵਿੱਚ ਤੁਹਾਡਾ ਸਾਰਾ ਸੂਟ ਕੰਪਲੀਟ ਹੋ ਜਾਏਗਾ। ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਹੱਦ ਤੱਕ ਦੇਖਣ ਲਈ ਜੀ ਧੰਨਵਾਦ, ਧੰਨਵਾਦ ਕਰਦੇ ਹਾਂ ਜੀ ਤੁਹਾਡਾ ਇੰਨਾ ਪਿਆਰ ਕਰਨ ਲਈ।